ਸੋਸ਼ਲ ਮੀਡੀਆ ਉੱਤੇ ਤੁਹਾਡੇ ਇਲਾਕੇ ਤੋਂ ਇੱਕ ਵੀਡੀਓ ਸਾਹਮਣੇ ਆਵੇ ਅਤੇ ਉਹ ਵੀ ਕੱਪੜਿਆਂ ਦੀ ਦੁਕਾਨ ਉੱਤੋਂ ਦੁਕਾਨਦਾਰ ਦੇ ਰਿਹਾ ਹੋਵੇ ਆਫਰ, ਤਾਂ ਤੁਸੀਂ ਕੀ ਕਰੋਗੇ? ਜ਼ਾਹਰ ਹੈ ਕਿ ਉਸ ਆਫਰ ਦਾ ਫਾਇਦਾ ਚੁੱਕਣ ਲਈ ਤੁਸੀਂ ਬਿਨਾਂ ਦੇਰ ਕੀਤੇ ਉਸ ਦੁਕਾਨ ਉੱਤੇ ਪਹੁੰਚ ਜਾਓਗੇ। ਪਰ ਸੋਚੋ, ਅੱਗੇ ਉਹ ਦੁਕਾਨ ਹੀ ਨਾ ਖੁੱਲ੍ਹੇ ਤਾਂ ਫਿਰ ਉੱਥੇ ਪਹੁੰਚੀ ਲੋਕਾਂ ਦੀ ਭੀੜ ਕੀ ਕਰੇਗੀ? ਅਜਿਹਾ ਹੀ ਹੋਇਆ ਕੁਝ ਲੁਧਿਆਣਾ ਦੇ ਦੁਗਰੀ ਵਿੱਚ, ਜਿੱਥੇ ਇੱਕ ਦੁਕਾਨਦਾਰ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਮੌਕੇ ਤੇਰਾਂ ਰੁਪਏ ਵਿੱਚ ਸ਼ਰਟ ਦੇਣ ਦਾ ਐਲਾਨ ਕੀਤਾ ਗਿਆ, ਜਿਸ ਦੀ ਵੀਡੀਓ ਵੀ ਦੁਕਾਨਦਾਰ ਵੱਲੋਂ ਸ਼ੇਅਰ ਕੀਤੀ ਗਈ। ਆਓ ਪਹਿਲਾਂ ਦੇਖਦੇ ਹਾਂ ਉਹ ਵੀਡੀਓ।
ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ ਤੇਰਾਂ ਰੁਪਏ ਦੀ।
ਇਹ ਵੀ ਤੇਰਾਂ ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦਾ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ।
ਹਾਂਜੀ ਹਾਂਜੀ।
ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬ੍ਰੋਇਡਰੀ ਭਾਜੀ।
ਇਹ ਜਿੰਨਾ ਮਟੀਰੀਅਲ ਭਾਜੀ ਇਹ ਤੇਰਾਂ 'ਚ ਮਿਲੇਗਾ।
ਭਾਜੀ, ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ ਤੇਰਾਂ ਰੁਪਏ ਦਾ ਹੀ ਹੈ। ਤੇਰਾਂ ਰੁਪਏ ਦੇ ਵਿੱਚ ਸ਼ਰਟ ਦੇਣ ਦੇ ਬਾਵਜੂਦ ਵੀ ਅਗਰ ਰੰਗ ਉੱਡ ਗਿਆ ਤੇ ਪੀਸ ਬਦਲ ਕੇ।
ਭਾਜੀ ਇਹ ਵਾਲੀਆਂ ਇਹ ਵਾਲੀਆਂ ਸ਼ਰਟਾਂ ਤਾਂ ਹਜ਼ਾਰ ਹਜ਼ਾਰ ਰੁਪਏ ਦੀਆਂ, ਇਹ ਵੀ ਤੇਰਾਂ ਰੁਪਏ 'ਚ।
ਮੈਂ ਕਿਹਾ ਵੀਰੇ, ਤੇਰਾਂ ਰੁਪਏ ਦੇ ਵਿੱਚ ਵੀ ਫੁੱਲ ਗਾਰੰਟੀ ਆ। ਜੇ ਸ਼ਰਟ ਦਾ ਰੰਗ ਉੱਡ ਗਿਆ ਜਾਂ ਸ਼ਰਿੰਕ ਹੋ ਗਿਆ ਤਾਂ ਵੀ ਵਾਪਸੀ ਆ ਵੀਰੇ। ਤੇਰਾਂ ਰੁਪਏ 'ਚ ਵੀ ਫੁੱਲ ਗਾਰੰਟੀ ਆ।
ਲਓ ਜੀ, ਆਫਰ ਬਹੁਤ ਵੱਡੀ ਆ ਤੇ ਮੇਰਾ ਵੀਰ ਸਾਰੇ ਪਹੁੰਚੋ ਜੇ। ਬਾਕੀ ਗੁਰਪੁਰਬ ਕਰਕੇ ਸਪੈਸ਼ਲ ਬਾਈ ਨੇ ਬਾਈ ਗੁਰਸਿੱਖ ਆ, ਤਾਂ ਤੁਸੀਂ ਜ਼ਰੂਰ ਆਫਰ ਦਾ ਲਾਭ ਉਠਾਓ।
ਹੰਗਾਮਾ ਉਸ ਵੇਲੇ ਹੋ ਗਿਆ ਜਦੋਂ ਇਸ ਆਫਰ ਮੁਤਾਬਕ ਲੋਕ ਸ਼ਰਟ ਲੈਣ ਲਈ ਪਹੁੰਚੇ ਤਾਂ ਅੱਗੇ ਦੁਕਾਨ ਹੀ ਬੰਦ ਮਿਲੀ। ਲੋਕਾਂ ਵੱਲੋਂ ਕਾਰਵਾਈ ਤੱਕ ਕਰਨ ਦੀ ਗੱਲ ਕਹੀ ਗਈ। ਉੱਥੇ ਇੰਨਾ ਹੰਗਾਮਾ ਹੋਇਆ, ਇੰਨੀ ਲੜਾਈ ਹੋਈ ਕਿ ਇੱਕ ਔਰਤ ਦਾ ਸਰ ਵੀ ਫਟ ਗਿਆ। ਹੱਦ ਤਾਂ ਉਦੋਂ ਹੋ ਗਈ ਜਦੋਂ ਲੋਕ ਲੁਧਿਆਣਾ ਤੋਂ ਇਲਾਵਾ ਹੋਰ ਵੀ ਸੂਬਿਆਂ ਤੋਂ ਪਹੁੰਚੇ ਹੋਏ ਸੀ।
ਛੇ ਵਜੇ ਖੜੇ ਆ ਕੇ ਇਹਨਾਂ ਕੱਟ ਹੋ ਗਿਆ, ਜਨਾਨੀ ਲੱਤ ਵੀ ਟੁੱਟ ਗਈ ਆ, ਇਹਦੇ ਲੜਾਈ ਵੀ ਪਹਿਲਾਂ ਹੋ ਚੁੱਕੀ ਆ। ਜਾਂ ਤਾਂ ਵੀਡੀਓ ਪਾਉਂਦਾ ਨਾ ਜਾਂ ਪਾਣੀ ਦੀ ਆ ਜਾਂਦਾ ਤੇ।
ਅੱਛਾ, ਤੁਸੀਂ ਕਿਹੜੀ ਜਗ੍ਹਾ ਤੋਂ ਆਏ ਹੋ?
ਅੰਬਾਲੇ ਤੋਂ ਆਏ ਜੀ।
ਅੰਬਾਲੇ ਤੋਂ ਆਏ ਹੋ।
ਉਹ ਤੇ
ਅੱਛਾ, ਵੀਡੀਓ ਕਿੱਥੇ ਪਾਈ ਇਹਨਾਂ ਨੇ?
ਇੱਥੋਂ ਪਾ ਕੇ ਭੇਜੀ ਆ ਜੀ ਹੁਣੇ ਤਾਂ, ਹੁਣ ਮੇਰੇ ਪਾਸ ਇਹ ਤਾਂ ਵੀਡੀਓ ਆਈ ਹੈ ਬਸ।
ਇੰਸਟਾਗ੍ਰਾਮ ਤੇ?
ਹਾਂਜੀ, ਇੰਸਟਾਗ੍ਰਾਮ 'ਤੇ ਆਈ ਹੈ ਜੀ।
ਅੱਛਾ, ਇਹ ਵੀਡੀਓ ਪਾ ਦਿੱਤੀ ਆ, ਟਾਈਮ ਦਿੱਤਾ, ਪਰ ਦੁਕਾਨ ਨਹੀਂ ਖੁੱਲੀ।
ਦੁਕਾਨ ਖੋਲੀ ਨਹੀਂ, ਹੁਣ ਉਹਨੂੰ ਵੀਡੀਓ ਪਾਈ ਆ, ਕਹਿੰਦੇ ਜੀ ਮੈਂ ਖੋਲਣੀ ਨਹੀਂ ਦੁਕਾਨ।
ਆ ਗਏ ਆਪਾਂ ਮੀਡੀਆ ਕੋਲ।
ਹੁਣ ਵੀਡੀਓ ਪਾ ਦੀ ਉਹਨਾਂ ਨੇ, ਵੀਡੀਓ ਪਾਈ ਹੁਣ, ਵੀਡੀਓ ਪਾ ਦੀ।
ਹਾਂਜੀ, ਵੀਡੀਓ ਪਾਈ ਹੈ ਜੀ ਭਾਈ, ਤੇਰਾਂ ਰੁਪਏ ਦੀ ਵੀਡੀਓ ਲੱਗੀ ਆਫਰ। ਬੰਦੇ ਦੁਕਾਨ ਤੇ ਨਹੀਂ ਪਹੁੰਚੇ। ਕਈ ਬੰਦੇ ਕਹਿ ਰਹੇ ਆ ਬਾਬਾ ਬਾਬਾ ਦੀਪ ਸਿੰਘ ਗੁਰਦੁਆਰੇ ਜਾ ਕੇ ਸੇਵਾ ਕਰਦੇ ਆ, ਹੁਣ ਇੱਥੇ ਵੀ ਕਰੋ ਸੇਵਾ। ਹੁਣ ਇੱਥੇ ਸੇਵਾ ਨਹੀਂ ਕਰ ਰਹੇ ਭਾਜੀ। ਆਹ ਦੇਖੋ, ਆ ਬੰਦੇ ਕੋਲ ਇੱਕ ਸੌ ਤੇਰਾਂ ਰੁਪਏ ਦੇ ਏਅਰਪੋਰਟ ਲਾਈ ਸੀ ਆਫਰ ਦੀ, ਨੈਕ ਬੈਂਡ ਦੀ, ਹੁਣ ਵੀ ਦਿੰਦੇ ਪਏ ਆ। ਚਾਰ ਲੈ ਕੇ ਆਇਆ ਸੀ। ਉਹਨੇ ਇਹ ਨਹੀਂ ਕਿਹਾ ਭਾਈ ਤੁਸੀਂ ਇੱਕ ਲਓ, ਦੋ ਲਓ, ਤਿੰਨ ਲਓ, ਚਾਰ ਲਓ, ਜਿੰਨੀ ਤੁਹਾਡੀ ਇੱਛਾ ਤੁਸੀਂ ਉਨੇ ਲਓ। ਹੁਣ ਆ ਬੰਦਾ ਭਾਜੀ ਦੇਖੋ, ਇਹਨੇ ਆਫਰ ਪਾਈ ਆ, ਇਹਨੇ ਵੀਡੀਓ 'ਚ ਇਹ ਵੀ ਨਹੀਂ ਕਿਹਾ ਜੀ ਅਸੀਂ ਇੱਕ ਬੰਦੇ ਨੂੰ ਇੱਕ ਸ਼ਰਟ ਦੇਵਾਂਗੇ। ਹੁਣ ਜੇ ਆ ਭਾਜੀ ਆਏ ਆ, ਇਹ ਬੰਦੇ ਕਹਿੰਦੇ ਦਸ ਸ਼ਰਟਾਂ ਲਈਆਂ, ਫਿਰ ਦੇ ਦੋ, ਦੇ ਦੋਗੇ ਤੁਸੀਂ ਦਸ ਸ਼ਰਟ? ਤੁਸੀਂ ਤਾਂ ਦੁਕਾਨ ਵੀ ਨਹੀਂ ਖੋਲੀ। ਤੁਸੀਂ ਭਾਈ ਇੱਕ ਬੰਦੇ ਨੂੰ ਇੱਕ ਸ਼ਰਟ ਦੋ, ਤੁਸੀਂ ਦੁਕਾਨ ਤਾਂ ਖੋਲੋ ਘੱਟੋ ਘੱਟ। ਆਹ ਬੰਦਾ ਭਾਈ ਸਮਰਾਲੇ ਹੋਇਆ, ਮੈਂ ਜਮਾਲਪੁਰ ਤੋਂ ਆਇਆ ਜੀ। ਸਮਰਾਲਾ ਚੌਂਕ ਦੇਖਿਆ ਤੁਸੀਂ, ਉਸ ਤੋਂ ਅੱਗੇ ਜਮਾਲਪੁਰ ਚੌਂਕ ਆ, ਉੱਥੋਂ ਦੀ ਆਇਆ ਸੀ।
ਅੱਛਾ, ਫਿਰ ਇਹ ਦੁਕਾਨਦਾਰ ਨੇ ਧੋਖਾ ਕੀਤਾ ਮਤਲਬ?
ਧੋਖਾ ਭਾਈ ਬਹੁਤ ਵੱਡਾ ਧੋਖਾ ਕੀਤਾ ਗੁਰੂ।
ਸੁਬਾਹ ਦੇ ਖੜੇ ਆ ਵੀਰੇ, ਸੁਬਾਹ ਦੇ ਪੰਜ ਵਜੇ ਦੇ ਘਰੋਂ ਤੁਰੇ ਹੋਏ ਆ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਇੱਥੇ sale ਲੱਗੀ ਹੈ ਜੀ?
ਵੀਰੇ, ਇਹਨਾਂ ਨੇ ਵੀਡੀਓ ਪਾਈ ਹੋਈ ਸੀਗੀ ਜੋ ਸੀਗੀ ਫੇਕ ਵੀਰੇ, ਸ਼ਰੇਆਮ।
ਵੀਡੀਓ 'ਚ ਕਹਿੰਦੇ ਵੀਰੇ ਤੇਰਾਂ ਰੁਪਏ 'ਚ ਜਿੰਨੀਆਂ ਮਰਜ਼ੀ ਸ਼ਰਟਾਂ ਚੱਕੋ। ਇਹਨਾਂ ਨੇ ਐ ਨਹੀਂ ਕਿਹਾ ਸੀ ਵੀ ਪੰਜਾਹ ਬੰਦਿਆਂ ਨੂੰ ਸ਼ਰਟਾਂ ਦਵਾਂਗੇ, ਇਹਨਾਂ ਨੇ ਕਿਹਾ ਸੀ ਵੀ ਸਾਰੇ ਬੰਦਿਆਂ ਨੂੰ ਤੇਰਾਂ ਤੇਰਾਂ ਰੁਪਏ ਦੀ ਸ਼ਰਟ ਆ, ਜਿੰਨੀਆਂ ਮਰਜ਼ੀਆਂ ਲੈ ਲਓ।
ਅੱਛਾ, ਸਵੇਰ ਤੇ ਆਏ ਹੋ, ਦੁਕਾਨ ਖੁੱਲੀ ਹੈ?
ਨਾ ਵੀਰੇ, ਖੁੱਲੀ ਨਹੀਂ। ਸੁਬਾਹ ਦੇ ਵੀਰੇ ਇੱਕ ਉਰੇ ਬੁੜੀ ਦਾ ਵਿਚਾਰੀ ਦਾ ਇੱਕ ਨੁਕਸਾਨ ਹੋਇਆ, ਉਹਦਾ ਕੌਣ ਜ਼ਿੰਮੇਵਾਰ ਆ?
ਅੱਛਾ, ਲੜਾਈ ਵੀ ਹੋਈ ਕਹਿੰਦੇ?
ਲੜਾਈ ਹੋਈ ਵੀਰੇ, ਦੋ ਲੜਾਈਆਂ ਹੋਈਆਂ ਉਰੇ, ਮੁੰਡੇ ਸਿਰ ਸਿਰ ਪਾੜ ਗਏ। ਐਕਸ਼ਨ ਵੀਰੇ, ਕਾਰਵਾਈ ਹੋਣੀ ਚਾਹੀਦੀ ਹੈ ਬੰਦੇ ਦੇ ਯਾਰ, ਇੰਨੇ ਬੰਦੇ ਜਿਹੜੇ ਬਦੀਨ ਹੋਏ ਆ।
ਜਦੋਂ ਮਾਮਲਾ ਗਰਮਾਇਆ ਤਾਂ ਦੁਕਾਨਦਾਰ ਵੀ ਸਾਹਮਣੇ ਆਇਆ, ਜਿਸ ਨੇ ਸਫਾਈ ਦਿੱਤੀ ਕਿ ਉਸਨੇ ਪਹਿਲੇ ਪੰਜਾਹ ਗਾਹਕਾਂ ਨੂੰ ਤੇਰਾਂ ਰੁਪਏ ਵਿੱਚ ਸ਼ਰਟ ਦੇਣ ਦੀ ਗੱਲ ਕਹੀ ਸੀ ਅਤੇ ਦਿੱਤੀ ਵੀ ਹੈ, ਉਹ ਵੀ ਪੰਜਾਹ ਤੋਂ ਵੱਧ ਗਾਹਕਾਂ ਨੂੰ, ਜਿਸ ਸੰਬੰਧੀ ਉਸਨੇ ਫੋਨ ਉੱਤੇ ਹੋਏ ਪੈਸਿਆਂ ਦੇ ਭੁਗਤਾਨ ਦੀ ਲਿਸਟ ਵੀ ਦਿਖਾਈ ਹੈ।
ਭਾਜੀ, ਅਸੀਂ ਨਾ ਸ- ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਨੂੰ ਮਨਾਉਂਦੇ ਹੋਏ ਤੇਰਾਂ ਤੇਰਾਂ ਰੁਪਏ ਦੀ ਸ਼ਰਟਾਂ ਦਾ ਲੰਗਰ ਲਾਇਆ ਸੀਗਾ। ਜਿਹੜੇ ਪਹਿਲੇ ਪੰਜਾਹ ਬੰਦੇ ਆਣਗੇ, ਉਹਨਾਂ ਨੂੰ ਤੇਰਾਂ ਰੁਪਏ ਦੀ ਸ਼ਰਟ ਦਿੱਤੀ ਜਾਊਗੀ, ਸਾਢੇ ਨੌ ਤੋਂ ਸਾਢੇ ਗਿਆਰਾਂ। ਭਾਜੀ, ਅਸੀਂ ਨੌ ਵੱਜ ਕੇ ਵੀਹ ਮਿੰਟ ਤੇ ਦੁਕਾਨ ਤੇ ਪਹੁੰਚ ਗਏ। ਸਾਡੇ ਪਹੁੰਚਣ ਤੋਂ ਪਹਿਲਾਂ ਭਾਜੀ ਹਜ਼ਾਰ ਪੰਦਰਾਂ ਸੌ ਬੰਦਾ ਉੱਥੇ ਮੌਜੂਦ ਸੀਗਾ, ਜੇ ਜਿਹੜੇ ਕਰਕੇ ਸਾਨੂੰ ਸ਼ਟਰ ਤੱਕ ਵੀ ਪਹੁੰਚਣ ਦੀ ਜਗ੍ਹਾ ਨਹੀਂ ਮਿਲੀ, ਜਿਹਦੀ ਵੀਡੀਓ ਮੈਂ ਤੁਹਾਨੂੰ ਦੇ ਸਕਦਾ ਵਾਂ, ਮੇਰੇ ਕੋਲ ਵੀਡੀਓ ਨੇ। ਉਸ ਤੋਂ ਬਾਅਦ ਭਾਜੀ ਜਦੋਂ ਅਸੀਂ ਸ਼- ਸ਼ਟਰ ਖੋਲ੍ਹਣ ਲੱਗੇ, ਉਹਨੇ ਨੂੰ ਉੱਥੇ ਰੌਲਾ ਪੈ ਗਿਆ। ਦੋ ਮੋਟਰਸਾਈਕਲ ਚੱਕੇ ਗਏ ਤੇ ਦੋ ਮੋਟਰਸਾਈਕਲ ਚੱਕੇ ਗਏ ਔਰ ਇੱਕ ਬੀਬੀ ਦਾ ਸਿਰ ਫਟ ਗਿਆ। ਮੁੰਡੇ ਲੜ ਪਏ, ਬੀਬੀ ਦਾ ਸਿਰ ਫੜਤਾ। ਉਸ ਤੋਂ ਬਾਅਦ ਭਾਜੀ ਅਸੀਂ ਪੁਲਿਸ ਬੁਲਾਈ, ਇੱਕ ਸੌ ਬਾਰਾਂ ਨੰਬਰ ਤੇ ਕਾਲ ਕੀਤੀ। ਇੱਕ ਸੌ ਬਾਰਾਂ ਨੰਬਰ ਵਾਲਿਆਂ ਨੇ ਪੁਲਿਸ ਭੇਜੀ, ਪੀਸੀਆਰ ਭੇਜੀ। ਪੀਸੀਆਰ ਵਾਲਿਆਂ ਨੇ ਕਿਹਾ ਕਿ ਜੇ ਤੁਸੀਂ ਲੰਗਰ ਲਾਣਾ ਵਾ, ਤੁਹਾਨੂੰ ਥਾਣੇ ਆ ਕੇ ਪਹਿਲਾਂ ਐਪਲੀਕੇਸ਼ਨ ਦੇਣੀ ਪਊਗੀ ਤੇ ਉਹ ਤੁਹਾਨੂੰ ਪੰਜ ਸੱਤ ਬੰਦੇ ਸਿਕਿਉਰਿਟੀ ਦੇ ਤੌਰ ਤੇ ਭੇਜਣਗੇ ਤੇ ਤਾਂ ਤੁਸੀਂ ਮਤਲਬ ਇੱਦਾਂ ਲੰਗਰ ਲਾ ਸਕਦੇ ਹੋ। ਇੱਦਾਂ ਤੁਸੀਂ ਆਫਰ ਇੱਦਾਂ ਦੀ ਲਾ ਸਕਦੇ ਕਿ ਕਿੱਥੇ ਕਿਸੇ ਦੀ ਲੜਾਈ ਹੋਵੇ ਜਾਂ ਝਗੜਾ ਹੋਵੇ ਤੇ ਤੁਸੀਂ ਉਨੀ ਦੇਰ sale ਸਟਾਰਟ ਨਹੀਂ ਕਰਨੀ। ਭਾਜੀ ਅਸੀਂ ਦੋ ਅਸੀਂ ਉਹਨਾਂ ਘੰਟਾ ਡੇਢ ਘੰਟਾ ਭਾਜੀ ਦੁਕਾਨ ਬੰਦ ਕਰਤੀ, ਪੁਲਿਸ ਵਾਲਿਆਂ ਨੇ ਸਾਨੂੰ ਖੋਲ੍ਹਣ ਨਹੀਂ ਦਿੱਤੀ। ਉਸ ਤੋਂ ਬਾਅਦ ਭਾਜੀ ਇਹ ਚੈਨਲ ਵਾਲੇ, ਉਹਨਾਂ ਨੇ ਲੋਕਾਂ ਦਾ ਵੀ ਰਿਵਿਊ ਲਿਆ, ਸਾਡਾ ਨਹੀਂ ਲਿਆ। ਲੋਕਾਂ ਦਾ ਰਿਵਿਊ ਲਿਆ, ਸਾਡਾ ਲਿਆ ਨਹੀਂ ਭਾਜੀ। ਫਿਰ ਉਸ ਤੋਂ ਬਾਅਦ ਪੁਲਿਸ ਨੇ ਸਾਨੂੰ ਪਰਮਿਸ਼ਨ ਦਿੱਤੀ ਭਾਜੀ। ਪਰਮਿਸ਼ਨ ਦੇਣ ਤੋਂ ਬਾਅਦ ਜੀ ਕਿਹੜਾ ਚੈਨਲ ਸੀਗਾ ਉਹ ਵਾਲਿਆਂ ਨੇ ਸਾਡੀ ਵੀਡੀਓ ਕੀਤੀ ਆ, ਬਾਈਟ ਲਈ ਆ, ਲੋਕਾਂ ਤੋਂ ਸਪਸ਼ਟੀਕਰਨ ਲਿਆ। ਹਰ ਇੱਕ ਬੰਦੇ ਨੇ ਕਿਹਾ ਜੀ ਸਾਨੂੰ ਸ਼ਰਟ ਮਿਲੀ ਆ, ਜਿੰਨੀਆਂ ਸ਼ਰਟਾਂ ਕਹੀਆਂ ਸੀ ਉਸ ਤੋਂ ਵੱਧ ਇਹਨਾਂ ਨੇ ਵੰਡੀਆਂ ਨੇ। ਭਾਜੀ ਪਤਾ ਗੱਲ ਕੀ ਆ, ਜਿਹਨੂੰ ਮਿਲ ਗਈ ਆ ਉਹਨਾਂ ਵਾਸਤੇ ਅਸੀਂ ਵਧੀਆ ਵਾ, ਜਿਨ੍ਹਾਂ ਨੂੰ ਨਹੀਂ ਮਿਲੀ ਉਹ ਗਲਤ ਬੋਲ ਰਹੇ ਨੇ। ਪਰ ਅਸੀਂ ਪੰਜਾਹ ਦਾ ਕਿਹਾ ਸੀ ਭਾਜੀ, ਅਸੀਂ ਅਠੱਤਰ ਪੀਸ ਵੰਡੇ ਨੇ, ਸਾਡੇ ਕੋਲ ਅਠੱਤਰ ਦੇ ਅਠੱਤਰ।
ਦੁਕਾਨਦਾਰ ਨੇ ਕਿਹਾ ਹੈ ਕਿ ਉਹਨਾਂ ਵੱਲੋਂ ਜੋ ਗੱਲ ਕਹੀ ਗਈ ਸੀ, ਉਹਨਾਂ ਨੇ ਪੂਰੀ ਕੀਤੀ ਹੈ। ਦੁਕਾਨ ਲੇਟ ਕਿਉਂ ਖੁੱਲ੍ਹੀ, ਇਸ ਬਾਰੇ ਵੀ ਉਹਨਾਂ ਨੇ ਸਪਸ਼ਟੀਕਰਨ ਦਿੱਤਾ ਹੈ ਅਤੇ ਤੇਰਾਂ ਰੁਪਏ ਵਿੱਚ ਸ਼ਰਟ ਦਿੱਤੀਆਂ, ਇਸ ਦਾ ਬਿਊਰਾ ਵੀ ਟੀਮ ਨਾਲ ਸਾਂਝਾ ਕੀਤਾ ਹੈ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।